Lohri ਦੇ ਮੌਕੇ ਦੇ ਉੱਤੇ ਮੰਤਰੀ BrahmShankar Jimpa ਵੱਲੋਂ ਰੈੱਡ ਕਰਾਸ ਵੱਲੋਂ ਕਰਵਾਏ ਗਏ ਚਿਲਡਰਨ ਹੋਮ ਵਿਖੇ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਗਈ। ਇਸ ਮੌਕੇ ਦੇ ਉੱਤੇ ਰੈੱਡ ਕਰਾਸ ਵੱਲੋਂ ਆਯੋਜਿਤ ਪ੍ਰੋਗਰਾਮ ਦੇ ਵਿੱਚ ਲੋਹੜੀ ਬਾਲ ਕੇ ਬੱਚਿਆਂ ਨਾਲ ਲੋਹੜੀ ਮਨਾਈ ਅਤੇ ਬੱਚਿਆਂ ਨੂੰ ਬੈਗ, ਸਟੇਸ਼ਨਰੀ ਵੀ ਤੇ ਸ਼ੂਜ਼ ਦਿੱਤੇ ਗਏ। ਇਸ ਮੌਕੇ ਡੀਸੀ ਕੋਮਲ ਮਿੱਤਲ ਵੀ ਖਾਸ ਤੌਰ ਤੇ ਨਾਲ ਮੌਜੂਦ ਰਹੇ।
ਬਹੁਤ ਹੀ ਖੁਸ਼ੀ ਦਾ ਦਿਨ ਹੈ, ਲੋਹੜੀ ਵਾਲਾ ਦਿਨ। ਪੂਰੇ ਨਾਰਥ ਇੰਡੀਆ 'ਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੈਲੀਬ੍ਰੇਟ ਹੋਣ ਵਾਲਾ ਇਹ ਤਿਉਹਾਰ ਹੈ, ਦਿਨ ਹੈ। ਔਰ ਇਸ ਖੁਸ਼ੀ ਦੇ ਮੌਕੇ ਤੇ ਚਿਲਡਰਨ ਹੋਮ ਜਿਹੜਾ ਸਾਡੇ ਹੁਸ਼ਿਆਰਪੁਰ 'ਚ ਹੈ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਔਰ ਰੈੱਡ ਕਰਾਸ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ ਨੇ ਔਰ ਸੈਕਟਰੀ ਸਾਹਿਬਾਨ ਨੇ, ਸਭ ਨੇ ਰਲ ਕੇ ਹਰ ਸਾਲ ਜਿੱਦਾਂ ਦੀਵਾਲੀ ਨੂੰ ਵੀ, ਲੋਹੜੀ ਨੂੰ ਵੀ ਇਹ ਉਪਰਾਲਾ ਕਰਦੇ ਆ, ਇਹਨਾਂ ਬੱਚਿਆਂ ਦੇ ਵਿੱਚ ਆਉਂਦੇ ਆ ਔਰ ਬੱਚਿਆਂ ਨੂੰ ਅੱਜ ਸਕੂਲ ਬੈਗ, ਸਕੂਲ ਕਿਟਸ ਉਹਦੇ ਵਿੱਚ ਪੂਰੀ ਪਾ ਕੇ ਔਰ ਸਾਰਿਆਂ ਨੂੰ ਸ਼ੂਜ਼ ਔਰ ਲੋਹੜੀ ਦੇ ਲਈ, ਕਿਉਂਕਿ ਲੋਹੜੀ ਦੇਣ ਦੀ ਪ੍ਰਥਾ ਵੀ ਹੈ, ਉਹ ਉਹਦਾ ਸਾਰਾ ਹੀ ਇੰਤਜ਼ਾਮ ਜਿਹੜਾ ਕੀਤਾ ਹੈ। ਮੈਂ ਡੀ ਸਾਹਿਬ ਦਾ, ਇਹਨਾਂ ਹਮੇਸ਼ਾ ਬਹੁਤ ਇੰਟਰਸਟ ਨਾਲ ਬੱਚਿਆਂ 'ਚ ਆਉਂਦੇ ਆ, ਬੜੀ ਖੁਸ਼ੀ ਹੁੰਦੀ ਆ ਕੇ। ਇਹ ਸਾਨੂੰ ਰਲ ਮਿਲ ਕੇ ਇਹਨਾਂ ਬੱਚਿਆਂ ਦੇ ਵਿੱਚ ਹਮੇਸ਼ਾ ਇਹਨਾਂ ਨੂੰ ਇਹ ਮਹਿਸੂਸ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਵੀ, ਸਾਡੇ ਵੀ ਇਹ ਪਰਿਵਾਰ ਹੈ। ਸੋ ਇਸ ਢੰਗ ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਨਾਲ ਸੈਲੀਬ੍ਰੇਟ। ਹੋਰ ਬਹੁਤ ਸਾਰੀਆਂ ਸ਼ਹਿਰ ਤੋਂ ਸਾਰੇ ਲੋਕ ਆਉਂਦੇ ਆ ਇੱਥੇ, ਇਦਾਂ ਦੀ ਗੱਲ ਨਹੀਂ ਹੈ। ਸਮੇਂ-ਸਮੇਂ ਸਿਰ ਬਜ਼ੁਰਗਾਂ ਕੋਲ ਵੀ ਆਉਂਦੇ ਆ ਔਰ ਬੱਚਿਆਂ ਕੋਲ ਵੀ ਆਉਂਦੇ ਆ। ਬਹੁਤ ਖੁਸ਼ੀ ਹੋਈ ਆ ਕੇ। ਔਰ ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਨਿਵਾਸੀਆਂ ਨੂੰ, ਸਾਰੇ ਹੀ ਪੰਜਾਬ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਆਪਣੇ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਵੀ ਇਹ ਮੁਬਾਰਕਬਾਦ ਦਿੰਦਾ। ਆਪਣੇ ਸ਼ਹਿਰ ਵਾਸੀਆਂ ਨੂੰ, ਵਿਧਾਨ ਸਭਾ ਦੇ ਵਾਸੀਆਂ ਨੂੰ ਵੀ ਖਾਸ ਤੌਰ ਤੇ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਧੰਨਵਾਦ ਸਭ ਨੂੰ। ਜੈ ਹਿੰਦ। ਹੈਪੀ ਲੋਹੜੀ। ਠੀਕ ਹੈ।
Very good.
ਥੋੜਾ ਥੋੜਾ ਉੱਚੀ ਬੋਲ, ਆਂਡਾ ਵੀ ਆਂਡਾ ਦੁਬਾਰਾ ਬੋਲ।
ਸ਼ੱਕਰ ਦੇ ਮਾਈ ਸ਼ੱਕਰ, ਸ਼ੱਕਰ ਤੇਰੀ ਕੋੜੀ ਤੇ ਗੁੜ ਦੀ ਰੋੜੀ, ਗੁੜ ਤੇਰਾ ਫਿੱਕਾ ਦੇ ਰੁਪਈਆ ਚਿੱਟਾ ਰੁਪਈਆ ਤੇ ਕਾਕੇ ਦੋ ਰੁਪਏ ਲੱਖ।
ਵਾਹ।
नहीं, नहीं सुनाना कुछ।
ਪੰਜ ਪੰਜ ਦਸ, ਉੱਤੋਂ ਆਈ ਬੱਸ, ਬੱਸ ਨੇ ਮਾਰੀ ਸੀਟੀ, ਉੱਤੋਂ ਆਈ ਡੀਸੀ, ਡੀਸੀ ਨੇ ਕੀਤਾ ਭਲਤਾ, ਉੱਤੋਂ ਆਇਆ ਜਲਦੀ, ਜਲਦੀ ਨੇ ਬੁਲਾਇਆ ਟੈਂਕਰ, ਟੈਂਕਰ ਮਾਰੀ ਗੋਲੀ, ਦੇ ਮਾਰੀ ਲੋਹੜੀ।
ਡੀਸੀ ਸਾਹਿਬ ਆਏ। एक बार दोबारा सुना दे, एक एक बार दोबारा सुना दे। ਉੱਚੀ।
ਪੰਜ ਪੰਜ ਦਸ, ਉੱਤੋਂ ਆਈ ਬੱਸ, ਬੱਸ ਨੇ ਮਾਰੀ ਸੀਟੀ, ਉੱਤੋਂ ਆਈ ਡੀਸੀ, ਡੀਸੀ ਨੇ ਕੀਤਾ ਭਲਤਾ, ਉੱਤੋਂ ਆਇਆ ਜਲਦੀ, ਜਲਦੀ ਨੇ ਬੁਲਾਇਆ ਟੈਂਕਰ, ਟੈਂਕਰ ਨੇ ਮਾਰੀ ਗੋਲੀ, ਦੇ ਮਾਰੀ ਲੋਹੜੀ।